ਤਸਵੀਰਾਂ ਤੁਹਾਨੂੰ ਪਿੰਡ ਮੰਗਟਾ ਤੇ ਮੇਲੀਆਣਾ ਤੋਂ ਦਿਖਾ ਰਹੇ ਹਾਂ, ਜਿੱਥੇ ਸੱਤ ਖੇਤਾਂ ਨੂੰ ਅੱਗ ਲੱਗ ਜਾਂਦੀ ਹੈ, ਭਿਆਨਕ ਅੱਗ ਲੱਗ ਜਾਂਦੀ ਹੈ। ਹਾਲੇ ਤੱਕ ਕਾਰਨਾਂ ਦਾ ਪਤਾ ਨਹੀਂ ਲੱਗਿਆ, ਲੇਕਿਨ ਮੌਕੇ ਤੇ ਨਾਲ ਦੇ ਖੇਤ ਵਿੱਚ, ਜਿਹਨਾਂ ਖੇਤਾਂ ਵਿੱਚ ਅੱਗ ਲੱਗੀ ਸੀ ਉਹਦੇ ਨਾਲ ਦੇ ਖੇਤ ਵਿੱਚ ਕੰਮ ਕਰਦੇ ਨੌਜਵਾਨ ਪ੍ਰਿੰਸ ਦੀ ਨਿਗਾਹ ਪੈਂਦੀ ਹੈ ਤਾਂ ਮਦਦ ਕਰਨ ਲਈ ਆਪਣੇ ਟਰੈਕਟਰ ਪਿੱਛੇ ਤਵੀਆਂ ਪਾ ਕੇ ਕਣਕ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਜੋ ਅੱਗ ਅੱਗੇ ਨਾ ਵਧੇ। ਅਤੇ ਨਾਲ ਦੀ ਨਾਲ ਪ੍ਰਿੰਸ ਨੌਜਵਾਨ ਜਿਹੜਾ ਹੈ ਉਹਦੇ ਵੱਲੋਂ ਬਾਕੀ ਨੌਜਵਾਨਾਂ ਨੂੰ ਵੀ ਪਿੰਡ ਦੇ ਨੂੰ ਕਾਲ ਕੀਤੀ ਜਾਂਦੀ ਹੈ ਤੇ ਪੰਦਰਾਂ ਵੀਹ ਟਰੈਕਟਰ ਮੌਕੇ ਤੇ ਪਹੁੰਚ ਜਾਂਦੇ ਆ ਅਤੇ ਕਣਕ ਨੂੰ ਵਿਛਾਉਣ ਦਾ ਕੰਮ ਕਰਦੇ ਆ ਤਾਂ ਜੋ ਅੱਗ ਅੱਗੇ ਨਾ ਵਧੇ। ਲੇਕਿਨ ਸੱਤ ਖੇਤਾਂ ਦੀ ਜਿਹੜੀ ਕਣਕ ਹੈ ਉਹ ਸੜ ਕੇ ਸਵਾਹ ਹੋ ਜਾਂਦੀ ਹੈ। ਚਸ਼ਮਦੀਦਾਂ ਦੇ ਕਹਿਣ ਦੇ ਮੁਤਾਬਕ ਤਕਰੀਬਨ ਸਾਢੇ ਤਿੰਨ ਲੱਖ ਦਾ ਨੁਕਸਾਨ ਹੋ ਜਾਂਦਾ ਹੈ। ਪਰ ਉਹਨਾਂ ਨੇ ਇੱਕ ਗਿਲਾ ਇਹ ਵੀ ਜ਼ਾਹਰ ਕੀਤਾ ਕਿ ਸਾਢੇ ਤਿੰਨ ਵਜੇ ਅੱਗ ਲੱਗਦੀ ਹੈ, ਲੇਕਿਨ fire ਬ੍ਰਿਗੇਡ ਦੀ ਟੀਮ ਜਿਹੜੀ ਹੈ ਉਹ ਸਾਢੇ ਚਾਰ ਵਜੇ ਦੇ ਆਸ-ਪਾਸ ਪਹੁੰਚਦੀ ਹੈ, ਤਦ ਤੱਕ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ। ਪਰ ਇੱਥੇ ਨਾਲ ਦੀ ਨਾਲ ਨੌਜਵਾਨਾਂ ਦੀ ਸ਼ਲਾਘਾ ਵੀ ਬਣਦੀ ਹੈ, ਜਿਨ੍ਹਾਂ ਨੂੰ ਜਦੋਂ ਪਤਾ ਲੱਗਦਾ ਹੈ ਕਿ ਅੱਗ ਲੱਗੀ ਹੈ ਤਾਂ ਮਦਦ ਦੇ ਲਈ ਉਹ ਟਰੈਕਟਰ ਪਿੱਛੇ ਤਵੀਆਂ ਪਾ ਕੇ ਪਹੁੰਚ ਜਾਂਦੇ ਆ ਤਾਂ ਜੋ ਕਣਕ ਨੂੰ ਵਿਛਾਇਆ ਜਾ ਸਕੇ, ਖੇਤ ਨੂੰ ਵਾਹਿਆ ਜਾ ਸਕੇ, ਤਾਂ ਜੋ ਅੱਗ ਅੱਗੇ ਟਰੈਵਲ ਨਾ ਕਰੇ। ਮੌਕੇ ਦੀਆਂ ਤਸਵੀਰਾਂ ਬੜੀਆਂ ਭਿਆਨਕ ਹੈ, ਲੇਕਿਨ ਜਿਨ੍ਹਾਂ ਦੀ ਇਹ ਕਣਕ ਸੜੀ ਹੈ ਉਹਨਾਂ ਨਾਲ ਬੜੀ ਹਮਦਰਦੀ ਹੈ ਔਰ ਸਰਕਾਰ ਅੱਗੇ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਮੁਆਵਜ਼ਾ ਜ਼ਰੂਰ ਮਿਲਣਾ ਚਾਹੀਦਾ, ਪਰ ਹਾਲੇ ਤੱਕ ਸਹੀ ਕਾਰਨਾਂ ਦਾ ਪਤਾ ਨਹੀਂ ਲੱਗਿਆ। ਉੱਥੋਂ ਇੱਕ ਗੁਪਤ ਆਵਾਜ਼ ਇਹ ਵੀ ਨਿਕਲਦੀ ਹੈ ਕਿ ਸ਼ਾਇਦ ਹੋ ਸਕਦਾ ਕਿਸੇ ਨੇ ਬੀੜੀ ਪੀ ਕੇ ਸਿੱਟ ਦਿੱਤੀ ਹੋਵੇ, ਪਰ ਹਾਲੇ ਤੱਕ ਅਸਲ ਕਾਰਨਾਂ ਦਾ ਪਤਾ ਨਹੀਂ ਲੱਗਿਆ। ਲੇਕਿਨ ਨੌਜਵਾਨਾਂ ਦੀ ਸ਼ਲਾਘਾ ਬਣਦੀ ਹੈ ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਬਾਕੀ ਕਣਕਾਂ ਨੂੰ ਅੱਗ ਲੱਗਣ ਤੋਂ ਬਚਾਈ ਅਤੇ ਬਾਕੀ ਹੋਰਾਂ ਦਾ ਨੁਕਸਾਨ ਹੋਣ ਤੋਂ ਬਚਾਇਆ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪਿੰਡ ਮਾਂਗਟਾ ਤੋਂ ਬੋਲਦਾ ਜੀ। ਸਾਡੇ ਪਿੰਡ ਮੇਲੀਆਣੇ ਪਤਾ ਨਹੀਂ ਕਿਸੇ ਦੇ ਬੀੜੀ ਜਾਂ ਸਿਗਰਟ ਨਾਲ ਅੱਗ ਲੱਗ ਗਈ ਸੀਗੀ। ਅੱਗ ਬਹੁਤ ਤੇਜ਼ ਸੀਗੀ, ਸ ਘੱਟੋ ਘੱਟ ਛੇ ਸੱਤ ਖੇਤਾਂ ਨੂੰ ਅੱਗ ਲੱਗ ਗਈ। ਅਤੇ ਪਿੰਡ ਜਿੱਦਾਂ ਪਤਾ ਲੱਗਾ ਲ- ਸਾਰਿਆਂ ਨੂੰ, ਟਰੈਕਟਰ ਲੈ ਕੇ ਆਏ, ਸਾਰਿਆਂ ਨੇ ਅੱਗ ਬੁਝਾਈ। ਜਾਣੀ ਕਿ ਸਾਢੇ ਕੁ ਤਿੰਨ ਵਜੇ ਦੀ ਅੱਗ ਲੱਗੀ, ਚਾਰ ਵਜੇ ਤੱਕ ਅੱਗ ਬੁਝਾਤੀ ਸੀਗੀ। ਪਰ fire ਬ੍ਰਿਗੇਡ ਸਾਢੇ ਚਾਰ ਵਜੇ ਆਈ। fire ਬ੍ਰਿਗੇਡ ਵਾਲੇ ਆਏ, ਦੇਖ ਕੇ ਚਲੇ ਗਏ, ਉਹਨਾਂ ਨੇ ਅੱਗ ਬੁਝਾਈ ਨਹੀਂ, ਅੱਗ ਪਹਿਲੇ ਬੁਝਾ ਦਿੱਤੀ ਸੀਗੀ। ਧੰਨਵਾਦ। ਭਾਜੀ, ਅੱਗ ਇੰਨੀ ਕੁ ਜ਼ਿਆਦਾ ਤੇਜ਼ ਸੀਗੀ ਹੈ ਨਾ, ਲੱਗਦਾ ਨਹੀਂ ਸੀ ਕਿ ਬੁਝੂਗੀ ਛੇਤੀ। ਪਰ ਜਿੱਦਾਂ ਜਿੱਦਾਂ ਪਿੰਡ ਵਾਲਿਆਂ ਨੂੰ ਪਤਾ ਲੱਗਣ ਲੱਗਾ, ਮਾਣਕਾ, ਬਾਧਾਂ, ਘੁੰਮਣਾ, ਮਾਂਗਟਾ, ਮੇਲੀਆਣਾ, ਸਾਰੇ ਆਲੇ ਦੁਆਲੇ ਪਿੰਡੋਂ ਟਰੈਕਟਰ ਲੈ ਕੇ ਆ ਗਏ। ਭਾਜੀ, ਮਾਣਕਾ ਤੋਂ ਘੱਟੋ ਘੱਟ ਨਹੀਂ ਦਸ ਮਿੰਟ ਲੱਗ ਜਾਂਦੇ ਆਉਣ ਨੂੰ, ਪਰ ਲੋਕੀ ਜਿੱਦਾਂ ਟਰੈਕਟਰ ਲੈ ਕੇ ਛੇਤੀ ਤੋਂ ਛੇਤੀ ਆਏ, ਉਹਨਾਂ ਨੇ ਬਹੁਤ ਜਲਦੀ ਬੁਝਾਉਣ ਦੀ ਕੋਸ਼ਿਸ਼ ਕੀਤੀ ਅਤੇ ਅੱਗ ਬੁਝ ਗਈ। fire ਬ੍ਰਿਗੇਡ ਤਾਂ ਭਾਜੀ ਅੱਧੇ ਘੰਟੇ ਬਾਅਦ ਆਈ ਆ। ਉਹ ਆਈ ਆ, ਦੇਖਿਆ ਉਹਨਾਂ ਨੇ ਕਿ ਅੱਗ ਬੁਝੀ ਆ, ਸੜਕ 'ਤੇ ਖੜ੍ਹ ਕੇ ਦੇਖ ਕੇ ਨਾਲੇ ਸੜਕ ਤੋਂ ਲੈ ਗਏ। ਖੇਤ ਵਿੱਚ ਤਾਂ fire ਬ੍ਰਿਗੇਡ ਵਾਲੇ ਆਏ ਵੀ ਨਹੀਂ। ਬਾਕੀ ਟੈਂਕਰ ਭਾਜੀ ਹਰੇਕ ਪਿੰਡ ਵਿੱਚ ਹੋਣੇ ਚਾਹੀਦੇ ਆ, ਜਿੱਦਾਂ ਕਣਕ ਦਾ ਸੀਜ਼ਨ ਆ, ਟੈਂਕਰ ਭਰ ਕੇ ਰੱਖਣੇ ਚਾਹੀਦੇ ਆ। ਅੱਗ ਦਾ ਕੁਛ ਪਤਾ ਨਹੀਂ ਕਦੋਂ ਵੀ ਲੱਗ ਸਕਦੀ ਆ।